ਅੱਜ ਅਸੀਂ ਪਿੰਡ ਚੱਕ ਖੀਵਾ ਢਾਣੀ ਬਚਨ ਸਿੰਘ ਦੇ ਵਿੱਚ ਖੜੇ ਹਾਂ। ਸਰਪੰਚ ਸਾਹਿਬ, ਮੈਂਬਰ ਸਾਹਿਬ, ਸਾਰੇ ਹੀ ਪਿੰਡ ਵਾਸੀ ਸਾਡੇ ਨਾਲ ਖੜੇ ਨੇ। ਔਰ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਇਹ Bharatiya Janata Party Punjab ਵੱਲੋਂ ਸੇਵਾ ਪਖਵਾੜਾ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਸੁਨੀਲ ਕੁਮਾਰ ਜਾਖੜ ਸਾਹਿਬ, ਸਾਡੇ ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਾਡੇ ਸੰਗਠਨ ਮੰਤਰੀ ਸ਼੍ਰੀ ਨਿਵਾਸਲੂ ਜੀ, ਸਾਰੀ ਪੰਜਾਬ ਦੀ ਟੀਮ ਵੱਲੋਂ ਇਹ ਤੈਅ ਕੀਤਾ ਗਿਆ ਕਿ ਅਸੀਂ Bharatiya Janata Party, ਸਾਨੂੰ ਸੈਂਟਰ ਵੱਲੋਂ, ਮੋਦੀ ਸਾਹਿਬ ਵੱਲੋਂ ਸਾਨੂੰ ਹਰ ਪ੍ਰਦੇਸ਼ ਜਿਹੜਾ ਹੈ ਹਰ ਪਾਸੋਂ ਮਦਦ ਭੇਜ ਰਿਹਾ ਹੈ। ਉਹਦੇ ਵਾਸਤੇ ਅਸੀਂ ਇੱਕ ਫਾਰਮ ਬਣਵਾਇਆ ਜਿਹੜਾ ਕਿ ਤੁਸੀਂ ਵੇਖ ਰਹੇ ਹੋ ਸੇਵਾ ਪਖਵਾੜਾ ਦੇ ਨਾਂ ਤੇ। ਔਰ ਇਹ ਜਿਹੜੇ ਫਾਰਮ ਨੇ ਸਾਡੇ ਵੱਲੋਂ ਪਿੰਡਾਂ ਦੇ ਵਿੱਚ ਇਹਦੇ ਤੇ ਜੋ ਵੀ ਪਿੰਡ ਦੇ ਲੋਕਾਂ ਨੂੰ ਸਹੂਲਤ ਚਾਹੀਦੀ ਏ, ਚਾਹੇ ਰਾਸ਼ਨ ਦੀ ਲੋੜ ਏ, ਚਾਹੇ ਚਾਰੇ ਦੀ ਲੋੜ ਏ, ਚਾਹੇ ਫੀਡ ਦੀ ਲੋੜ ਏ, ਚਾਹੇ ਹੋਰ ਵੀ ਕਿਸੇ ਦਵਾਈਆਂ ਦੀ ਲੋੜ ਏ, ਹਰ ਇੱਕ ਮਦਦ ਜਿਹੜੀ ਏ ਉਹ Bharatiya Janata Party Punjab, ਔਰ ਆਪਾਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਖੜੇ ਹਾਂ ਤੇ Bharatiya Janata Party ਫਾਜ਼ਿਲਕਾ ਵੱਲੋਂ ਸਾਰੇ ਸਾਡੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਇਹ ਸੇਵਾ ਕਰਨਗੇ। ਹਰ ਪਿੰਡ ਦੇ ਵਿੱਚ ਹਰ ਇੱਕ ਬੰਦੇ ਤੱਕ, ਲੋੜਵੰਦ ਬੰਦੇ ਤੱਕ ਇਹ ਜਿਹੜੀ ਸਹੂਲਤ ਉਹ ਪਹੁੰਚੇਗੀ। ਅੱਜ ਅਸੀਂ ਸਟਾਰਟ ਕਰ ਦਿੱਤੀ ਹੈ। ਔਰ ਜਿਹੜਾ ਖਰਾਬਾ ਹੋ ਗਿਆ, ਪਹਿਲਾਂ ਵੀ ਸਮਾਜ ਸੇਵੀਆਂ ਨੇ, ਕਈ ਐਨ ਜੀ ਓ ਨੇ, ਬਹੁਤ ਸਮਾਜ ਨੇ, ਸਾਡੇ ਪੰਜਾਬੀ ਵੀਰਾਂ ਨੇ ਇੱਥੇ ਮਦਦ ਪਹੁੰਚਾਈ ਏ। ਔਰ ਹੁਣ ਜਦੋਂ ਥੋੜਾ ਜਿਹਾ ਪਾਣੀ ਘਟ ਗਿਆ, ਹੁਣ ਥੋੜਾ ਜਿਹਾ ਰਾਸ਼ਨ ਜਾਂ ਐਨ ਜੀ ਓ ਵਾਲੇ ਵੀ ਘਟ ਗਏ ਨੇ ਆਣੇ, ਪਰ ਅਸਲ ਦੇ ਵਿੱਚ ਹੁਣ ਮਦਦ ਦੀ ਅਸਲ ਜਿਹੜੀ ਪਹਿਲਾਂ ਵੀ ਅਸੀਂ ਹਰ ਵਾਰੀ, ਮੇਰਾ ਇਹ ਸੱਤਵਾਂ ਅੱਠਵਾਂ ਗੇੜਾ ਹੋਣਾ ਜੀ ਪਿੰਡ 'ਚ, ਮੈਂ ਪਹਿਲਾਂ ਵੀ ਮੈਂ ਬਹੁਤ ਵਾਰੀ ਆ ਚੁੱਕਿਆ। ਫੀਡ, ਰਾਸ਼ਨ, ਜਦੋਂ ਵੀ ਕਿਸੇ ਚੀਜ਼ ਦੀ ਇੱਥੇ ਮੰਨ ਲਓ ਲੋੜ ਸੀਗੀ, ਅਸੀਂ ਆ ਕੇ ਪ੍ਰੋਵਾਈਡ ਕਰਾਈਏ। ਔਰ ਹੁਣ ਜਿਹੜਾ ਹੈ, ਕਿਉਂਕਿ ਫਸਲ ਤਾਂ ਸਾਰੀ ਤਬਾਹ ਹੋ ਚੁੱਕੀ ਹੈ, ਤੇ ਹੁਣ ਖਾਸ ਤੌਰ ਤੇ ਜਿਹੜਾ ਸਾਨੂੰ ਲੋਕਾਂ ਦੀ ਮਦਦ ਕਰਨ ਦੀ ਲੋੜ ਏ, ਕਿਉਂਕਿ ਹਜੇ ਕਣਕ ਵੀ ਜਿਹੜੀ ਹਜੇ ਪਤਾ ਨਹੀਂ ਇਹਨਾਂ ਵਿਚਾਰਿਆਂ ਨੂੰ ਵੀ ਕਣਕ ਵੀ ਹਜੇ ਬੀਜਣੀ ਹੈ ਕਿ ਨਹੀਂ ਬੀਜਣੀ, ਕਿਉਂਕਿ ਪਾਣੀ ਜਿਹੜਾ ਬਹੁਤ ਜ਼ਿਆਦਾ, ਇਹ ਕਿੰਨਾ ਕਹਿ ਰਹੇ ਸੀ, ਦਸ ਫੁੱਟ, ਦਸ ਬਾਰਾਂ ਫੁੱਟ ਕਹਿੰਦੇ ਪਾਣੀ, ਪੰਦਰਾਂ ਫੁੱਟ ਹਜੇ ਵੀ ਜਿਹੜਾ ਖੜਾ ਹੈ। ਤੇ
ਅੱਜ ਫੁੱਟ ਹੋਰ ਵੱਧ ਗਿਆ ਜੀ।
ਅੱਜ ਫੁੱਟ ਹੋਰ ਕਹਿੰਦੇ ਪਾਣੀ ਵਧਿਆ। ਤੇ ਇਹ ਤਾਂ ਕਰਕੇ ਵੀ ਜਿਹੜੀ ਇਹ ਜਿੰਨੀ ਵੀ ਮਦਦ ਹੈ Bharatiya Janata Party Punjab ਵੱਲੋਂ, ਸੈਂਟਰ ਵੱਲੋਂ, ਮੋਦੀ ਸਾਹਿਬ ਵੱਲੋਂ ਜਿਹੜੀ ਇਹ ਪੰਜਾਬ ਦੇ ਲੋਕਾਂ ਦੀ ਕੀਤੀ ਜਾਏਗੀ। ਉਸ ਦਿਨ ਸਾਡੇ ਸਾਰੀ ਭਾਰਤੀ Bharatiya Janata Party ਦੀ ਜਿਹੜੀ ਲੀਡਰਸ਼ਿਪ ਹੈ, ਚੌਧਰੀ ਸੁਨੀਲ ਕੁਮਾਰ ਜਾਖੜ ਸਾਹਿਬ ਪੰਜਾਬ ਪ੍ਰਧਾਨ ਨੇ ਹਰੀ ਝੰਡੀ ਦੇ ਕੇ ਸੌ ਟਰੱਕ ਜਿਹੜਾ ਜਲੰਧਰੋਂ ਰਵਾਨਾ ਕੀਤਾ ਹੈ। ਸਾਡੇ ਕੋਲ ਵੀ ਜਿਹੜੇ ਦੋ ਟਰੱਕ ਫਾਜ਼ਿਲਕਾ ਜ਼ਿਲ੍ਹੇ ਕੋਲ ਰਾਸ਼ਨ ਦੇ ਆ ਚੁੱਕੇ ਨੇ। ਤੇ ਅਸੀਂ ਜਿਹੜਾ ਲੋਕਾਂ ਨੂੰ ਬੜੇ ਸਿਸਟਮ ਦੇ ਨਾਲ, ਤਰੀਕੇ ਦੇ ਨਾਲ ਅਸੀਂ ਪਿੰਡ ਦੇ ਵਿੱਚੋਂ ਹੀ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਬਣਾਉਣੀ ਹੈ। ਪਿੰਡ ਦੇ ਲੋਕ ਹੀ ਤੈਅ ਕਰਨਗੇ ਕਿੰਨਾ ਕਿੰਨਾ ਦਾ ਖਰਾਬਾ ਹੋਇਆ, ਕਿਹੜੇ ਕਿਹੜੇ ਲੋਕਾਂ ਨੂੰ ਮਦਦ ਦੀ ਲੋੜ ਏ, ਉਹਨਾਂ ਲੋਕਾਂ ਤੱਕ ਇਹ ਮਦਦ ਜਿਹੜੀ ਏ ਪਹੁੰਚਾਈ ਜਾਏ।
ਸਾਨੂੰ ਬਹੁਤ ਵਧੀਆ ਲੱਗਿਆ ਅੱਜ ਸਾਡੇ ਕੋਲ ਕਾਕਾ ਕੰਬੋਜ ਜੀ ਪਹੁੰਚੇ ਦੁੱਖ ਦੀ ਘੜੀ ਵਿੱਚ। ਕਿਉਂ ਹੁਣ ਦੁੱਖ ਹੀ ਇਹ, ਹੜ੍ਹ ਆਏ ਹੋਏ ਆ, ਸਾਰੇ ਲੋਕ ਮੁਸੀਬਤ 'ਚ ਹੈਗੇ ਆ, ਨਾ ਕੋਈ ਚਾਰਾ ਨਾ ਪੱਠਾ। ਚਲੋ ਰਾਸ਼ਨ ਆ ਰਿਹਾ, ਸੇਵਾ ਕਰ ਰਹੇ ਲੋਕ ਐਨਜੀਓ ਵਾਲੇ, ਤੇ ਅਸੀਂ ਕਾਕਾ ਕੰਬੋਜ ਦੇ ਵਿੱਚ ਬਹੁਤ ਧੰਨਵਾਦ ਕਰਨੇ ਆ। ਸੇਵਾ ਪਖਵਾੜਾ ਜੋ ਕਿ ਪ੍ਰਧਾਨ ਮੰਤਰੀ ਅ, ਮੋਦੀ ਜੀ ਵੱਲੋਂ ਜਿਹੜੀ ਸਕੀਮ ਚਲਾਈ ਗਈ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ, ਕਿਉਂਕਿ ਸਾਡੇ ਅਜੇ ਨਾ ਕੋਈ ਪੱਠਾ ਨਾ ਕੋਈ ਕੁਛ ਅਜੇ ਨਹੀਂ ਹੋਣਾ ਦੋ ਮਹੀਨੇ ਘੱਟ ਤੋਂ ਘੱਟ, ਅਜੇ ਪਾਣੀ ਖੜਾ ਦਸ ਦਸ ਫੁੱਟ ਚੱਲਦਾ ਪਿਆ। ਤੇ ਇਹ ਸਕੀਮ ਸਾਨੂੰ ਪੱਠੇ ਜਾਂ ਜਿਵੇਂ ਅ, ਚਾਰਾ ਮਿਲੇਗਾ ਪਸ਼ੂਆਂ ਦਾ, ਸਾਨੂੰ ਉਹਦੀ ਜ਼ਿਆਦਾ ਜ਼ਰੂਰਤ ਹੈ। ਚਲੋ ਰਾਸ਼ਨ ਤਾਂ ਸਮੇਂ ਸਮੇਂ ਨਾਲ ਆਉਂਦਾ ਰਹੇਗਾ। ਅਸੀਂ ਧੰਨਵਾਦ ਕਰਨੇ ਆ ਸੈਂਟਰ ਸਰਕਾਰ ਦਾ ਔਰ ਕਾਕਾ ਕੰਬੋਜ ਜੀ ਦਾ, ਜਿਹੜੇ ਸਾਡੇ ਦੁੱਖ ਦੀ ਘੜੀ 'ਚ ਆ ਕੇ ਖੜੇ ਆ। ਤੇ ਇਹ ਸਕੀਮਾਂ ਤਾਂ ਚਲੋ ਚਲਦੀਆਂ ਆਉਂਦੀਆਂ ਰਹਿੰਦੀਆਂ ਨੇ, ਜਿਹੜਾ ਸਾਡੇ ਦੁੱਖ ਦੀ ਘੜੀ 'ਚ ਖੜੇਗਾ ਅਸੀਂ ਉਹਦੇ ਨਾਲ ਹੀ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਖੜਾਂਗੇ।
ਤੇ ਬਾਕੀ ਸਰਕਾਰਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਰਕਾਰਾਂ ਬੜੀਆਂ ਟਾਈਮ ਟਾਈਮ ਤੇ ਆਪਣੀਆਂ ਗੱਲਾਂ ਕਰਦੀਆਂ ਰਹਿੰਦੀਆਂ। ਚਲੋ ਸਰਕਾਰਾਂ ਦੇ ਨੁਮਾਇੰਦੇ ਪਹਿਲਾਂ ਤਾਂ ਪਾਣੀ ਆਉਂਦਾ ਆਇਆ ਸੀ, ਆਉਂਦੇ ਰਹੇ ਆ, ਸਾਰੇ ਲੀਡਰ ਆਉਂਦੇ ਰਹੇ ਆ, ਪਰ ਕਾਕਾ ਕੰਬੋਜ ਦਾ ਅਸੀਂ ਤਹਿ ਦਿਲੋਂ ਸਾਰੀ ਢਾਣੀ ਸਾਰੇ ਵਾਸੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਇਹ ਦੋ ਤਿੰਨ ਵਾਰੀ ਪਹਿਲਾਂ ਵੀ ਸਾਡੇ ਕੋਲ ਚੱਕਰ ਲਾ ਕੇ ਗਏ ਸੀ। ਅੱਜ ਵੀ ਸਾਡੀ ਢਾਣੀ ਦੇ ਵਿੱਚ ਹਾਲ ਚਾਲ ਬੰਨ ਦੇ ਕਾਰਨ, ਜਦੋਂ ਅਸੀਂ ਇਹ ਦੁਪਹਿਰੇ ਦੀ ਇੱਕ ਵੀਡੀਓ ਪਾਈ ਸੀ, ਬੰਨ ਦੇ ਕਾਰਨ ਟੁੱਟਣ ਦੇ ਕਾਰਨ ਇਹ ਸਾਡੇ ਕੋਲ ਇਹ ਘੰਟੇ ਦੇ ਵਿੱਚ ਪਹੁੰਚ ਗਿਆ। ਅਸੀਂ ਇਹਨਾਂ ਦਾ ਸਾਰੀ ਢਾਣੀ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਸਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਚਲੋ ਠੀਕ ਹੈ, ਆਪਦਾ ਜਿੰਨਾ ਫੰਡ ਹੈਗਾ ਸਾਡੇ ਮੌਜੂਦਾ ਸਰਕਾਰ ਕੋਲ, ਸਾਡਾ ਇੱਕ ਰਸਤਾ ਜਿੰਦਾ ਰੱਖੇ, ਤਾਂ ਕਿ ਅਸੀਂ ਜਿਹੜੇ ਸਾਡੇ ਬੱਚੇ ਹੈਗੇ ਆ, ਬੱਚੇ ਵੀ ਇਸ ਰਸਤੇ ਤੋਂ ਜਾਂਦੇ ਆ ਸਕੂਲ, ਸਾਡਾ ਰਸਤਾ ਪਾਣੀ, ਸਾਡਾ ਚਾਰਾ ਵਗੈਰਾ ਜਿਹੜੇ ਇੱਕ ਐਨ ਜੀ ਓ ਆਉਂਦੀ ਹੈ, ਸਾਡਾ ਇੱਕੋ ਹੀ ਰਸਤਾ ਹੈ। ਰਸਤਾ ਹੁਣ ਟੁੱਟਣ ਦੀ ਵਜ੍ਹਾ ਕਾਰਨ ਸਾਡਾ ਇੱਕ ਢਾਣੀ ਟਾਪੂ ਰਹਿ ਗਿਆ। ਸਾਨੂੰ ਬੇੜੀ ਦੀ ਸਖਤ ਜ਼ਰੂਰਤ ਹੈ। ਬੇੜੀ ਸਾਨੂੰ ਇੱਕ ਮਿਲ ਜਾਏ ਤਾਂ ਚਲੋ ਆਰ ਪਾਰ ਅਸੀਂ ਆਪਦਾ ਕੋਈ ਮਰੀਜ਼ ਹੈਗਾ ਜਾਂ ਸਾਡਾ ਕੋਈ ਬਜ਼ੁਰਗ ਹੈਗਾ, ਆਰ ਪਾਰ ਅਸੀਂ ਦਰਿਆ ਤੋਂ ਹੋ ਸਕੀਏ। ਸਾਡੇ ਕੋਲ ਬੇੜੀ ਵੀ ਨਹੀਂ।